ਅੰਮ੍ਰਿਤਸਰ ਦੇ ਲੋਹਗੜ੍ਹ ਗੇਟ ਦੇ ਅੰਦਰੂਨ ਇਲਾਕੇ ਗਲੀ ਲੰਬਾ ਵਾਲੀ ਵਿਖੇ ਬੰਦ ਪਏ ਸੀਵਰੇਜ ਸਿਸਟਮ ਕਾਰਨ ਇਲਾਕਾ ਵਾਸੀਆਂ ਨੂੰ ਬਹੁਤ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਉਹਨਾਂ Fastway ਨਿਊਜ਼ ਟੀਮ ਨੂੰ ਇਸ ਬਾਰੇ ਜਾਣਕਾਰੀ ਦਿੰਦੇ ਦੱਸਿਆ ਕਿ ਇਸ ਸੀਵਰੇਜ ਨੂੰ ਬਲਾਕ ਹੋਇਆਂ ਪਿਛਲੇ ਲਗਭਗ 1 ਸਾਲ ਤੋਂ ਜ਼ਿਆਦਾ ਦਾ ਸਮਾਂ ਹੋ ਗਿਆ ਹੈ। ਉਹਨਾਂ ਕਿਹਾ ਕਿ ਸੀਵਰੇਜ ਦਾ ਗੰਦਾ ਪਾਣੀ ਗਲੀ ਵਿੱਚ ਅਤੇ ਲੋਕਾਂ ਦੇ ਘਰ ਦੇ ਬਾਹਰ ਖੜਾ ਰਹਿੰਦਾ ਹੈ ਅਤੇ ਕੋਲ ਹੀ ਇੱਕ ਸਕੂਲ ਵੀ ਹੈ ਅਤੇ ਸਕੂਲੀ ਬੱਚੇ ਇੱਥੋਂ ਨਿਕਲਣ ਲੱਗੇ ਉਹ ਗੰਦੇ ਪਾਣੀ ਵਿੱਚ ਡਿੱਗ ਵੀ ਜਾਂਦੇ ਹਨ। ਇਸ ਸੰਬੰਧੀ ਕਈ ਵਾਰ ਨਿਗਮ ਪ੍ਰਸ਼ਾਸਨ ਨੂੰ ਇਸ ਬਾਰੇ ਸ਼ਿਕਾਇਤ ਕਰਨ ਦੇ ਬਾਵਜੂਦ ਵੀ ਕੋਈ ਸੁਣਵਾਈ ਨਹੀਂ ਹੋਈ ਅਤੇ ਆਉਣ ਵਾਲੇ ਬਰਸਾਤੀ ਮੌਸਮ ਵਿੱਚ ਹੋਰ ਵੀ ਪਰੇਸ਼ਾਨੀਆਂ ਵਧਣਗੀਆਂ। ਉਹਨਾਂ ਸਰਕਾਰ ਅਤੇ ਨਿਗਮ ਪ੍ਰਸ਼ਾਸਨ ਤੋਂ ਮੰਗ ਕੀਤੀ ਕਿ ਇਸ ਸਮੱਸਿਆ ਦਾ ਹੱਲ ਜਲਦ ਕੀਤਾ ਜਾਵੇ ਤਾਂ ਜੋ ਇਲਾਕਾ ਵਾਸੀ ਸੁੱਖ ਦਾ ਸਾਹ ਲੈ ਸਕਣ।
ਇਹ ਕਾਫੀ ਦੇਰ ਤੋਂ ਸਾਨੂੰ ਇਹ ਆਪਣਾ ਗੰਦਗੀ ਦੇ ਵਿੱਚ ਪਾਣੀ ਦੀ, ਸੀਵਰੇਜ ਦੀ ਸਮੱਸਿਆ ਸਾਡੇ ਨਾਲ ਬੜੀ ਦੇਰ ਤੋਂ ਚੱਲਦੀ ਆ ਰਹੀ ਹੈ। ਬੜੀਆਂ ਇਲਾਕਾ ਨਿਵਾਸੀਆਂ ਨੇ ਸਾਡੀ ਇਸ ਬਾਰੇ ਕੰਪਲੇਂਟ ਦਿੱਤੀ ਹੈ, ਜਿਹੜੇ ਕਿ ਕੰਪਲੇਂਟਾਂ ਸਾਡੇ ਕੋਲ ਹਾਜ਼ਰ ਵੀ ਪਈਆਂ ਹੋਈਆਂ। ਇਹਦਾ ਕੋਈ ਪੱਕਾ ਹੱਲ ਕੋਈ ਸਰਕਾਰ ਕੱਢਦੀ ਨਹੀਂ ਪਈ। ਮੌਜੂਦਾ ਸਰਕਾਰਾਂ ਨੇ ਬੁਰੇ ਹਾਲ ਤੋਂ ਅਸੀਂ ਬਹੁਤ ਜ਼ਿਆਦਾ ਗੰਦਗੀ ਦੇ ਵਿੱਚ ਦੇਖ ਲਓ ਤੁਸੀਂ ਕਿੱਦਾਂ ਬੱਚੇ ਨਿਕਲ ਕੇ ਆਉਂਦੇ ਨੇ। ਇੰਨਾ ਕੁ ਜ਼ਿਆਦਾ ਮਾੜਾ ਹਾਲ ਚੁੱਕਾ ਹਾਲ ਹੈਗਾ ਕਿ ਇਸ ਟਾਈਮ ਅਗਲੇ ਹੋਰ ਥੋੜ੍ਹੇ ਦਿਨਾਂ ਤੱਕ ਵੈਸੇ ਬਰਸਾਤਾਂ ਸ਼ੁਰੂ ਹੋਈ ਨਹੀਂ ਹੈ। ਇਹਨਾਂ ਦਾ ਤੇ ਇੱਥੇ ਉਹ ਹਾਲ ਹੋ ਗਿਆ ਜੇ ਕਿ ਇਸ ਟਾਈਮ ਦੀ ਹਿਸਾਬ ਲਾਓ, ਬਦਬੂ ਇੰਨੀ ਕੁ ਜ਼ਿਆਦਾ ਹੈਗੀ ਹੈ, ਗੰਦ ਵੀ ਜਿਹੜਾ ਹੁਣ ਸੀਵਰਾਂ ਤੋਂ ਬਾਹਰ ਆਉਣ ਡਿਆ। ਕੌਂਸਲਰ ਸਾਹਿਬ ਆਪਣਾ ਜਿਹੜੇ ਸਾਡੇ ਇੱਥੋਂ ਦੇ ਮੌਜੂਦਾ ਹੈਗੇ ਨੇ ਅਨੂ ਕੁਮਾਰ ਪੱਪਲ ਜੀ, ਉਹਨਾਂ ਆਪਣਾ ਕੰਮ ਬੜੀ ਇਮਾਨਦਾਰੀ ਨਾਲ ਉਹ ਕਰ ਰਹੇ ਨੇ। ਉਹਨਾਂ ਨੇ ਸਾਡੇ ਕੋਲ ਜਾਂਦਾ ਆਸ਼ਵਾਸਨ ਇਹ ਦਿੱਤਾ ਕਿ ਤੁਹਾਡਾ ਕੰਮ ਪੂਰਾ ਬੜਾ ਇਮਾਨਦਾਰੀ ਨਾਲ ਹੋ ਰਿਹਾ। ਉਹਨਾਂ ਨੇ ਉੱਥੋਂ ਕੰਮ ਸ਼ੁਰੂ ਵੀ ਕਰਵਾਇਆ। ਹੁਣ ਇਹ ਇਲਾਕੇ ਦੀ ਕੀ ਪ੍ਰੋਬਲਮ ਹੈ, ਸੀਵਰੇਜ ਦੇ ਵਿੱਚੋਂ ਪਾਣੀ ਕਿਉਂ ਨਹੀਂ ਜਾ ਰਿਹਾ? ਹੁਣ ਅੱਗੇ ਇਲਾਕੇ 'ਚ ਕਿਤੇ ਪਾਣੀ ਵੀ ਨਹੀਂ ਖਲੋਤਾ ਆ।
ਅਸੀਂ 1.5 ਸਾਲ ਤੋਂ ਇਹੀ ਪ੍ਰੋਬਲਮ ਨਾਲ ਸਫਰ ਕਰ ਰਹੇ ਹਾਂ। ਇਹਦੇ ਸੀਵਰੇਜ ਹਰ ਟਾਈਮ ਬੰਦ ਰਹਿੰਦੇ ਆ, ਸਵੇਰੇ ਕਲੀਨ ਕਰਕੇ ਜਾਂਦੇ, ਸ਼ਾਮੀ ਦੁਬਾਰਾ ਭਰੇ ਹੁੰਦੇ ਆ। ਕੋਈ ਹੱਲ ਨਹੀਂ, ਨਾ ਹੀ ਉਹਨਾਂ ਨੂੰ ਮਿਲਦਾ। ਉਹ ਕਹਿੰਦੇ ਪਿੱਛੋਂ ਸੀਵਰੇਜ ਜਿਹੜੇ ਆ ਬੰਦ ਹੈਗੇ, ਬਟ ਸਿਰਫ ਸਾਡਾ ਇੰਨਾ ਟੋਟਾ ਹੀ ਖਰਾਬ ਰਹਿੰਦਾ। ਬਹੁਤ ਜ਼ਿਆਦਾ ਮੁਸ਼ਕਲ। ਦੇਖੋ, ਜੇ ਸਿਆਣੇ ਬਿਆਣੇ ਬੰਦੇ ਸਲਿੱਪ ਕਰ ਰਹੇ ਆ ਤੇ ਬੱਚਿਆਂ ਦਾ ਕੀ ਹਾਲ ਹੁੰਦਾ ਹੈਗਾ ਜਿਹੜੇ ਸਕੂਲ ਤੋਂ ਆਉਂਦੇ ਆ, ਕਿਉਂਕਿ ਛੁੱਟੀ ਟਾਈਮ ਆਟੋ ਵਾਲੇ ਵੀ ਬੀਕੇ ਸਕੂਲ ਦੇ ਬਾਹਰ ਹੀ ਬੱਚਿਆਂ ਨੂੰ ਡਰੋਪ ਕਰਦੇ ਆ। ਤੇ ਇੰਨਾ ਕੁ ਬੁਰਾ ਹਾਲ ਹੈ ਕਿ ਜਿਹੜੇ ਗਰਮੀ ਨਾਲ ਸਕੂਲ ਦੀਆਂ ਬਾਰੀਆਂ ਖੁੱਲ੍ਹਦੀਆਂ ਸੀ, ਅੱਜ ਉਹ ਵੀ ਬੰਦ ਹੈ।
ਲੱਗਦਾ ਸਾਹ ਲੈਣਾ ਮੁਸ਼ਕਲ ਹੋ ਗਿਆ ਜੀ ਸਾਡਾ ਤੇ। ਪਰਮਾਨੈਂਟਲੀ ਮੁਸ਼ਕਲ ਦਾ ਇਹ ਆਪਣਾ ਹੱਲ ਹੋਵੇ। ਇਹ ਨਹੀਂ ਹੋਇਆ ਇੱਥੇ ਇੱਕ ਵਾਰੀ ਕੱਢ ਕੇ ਜਾਂਦੇ ਆ, ਸ਼ਾਮ ਨੂੰ ਫੇਰ ਉਹੋ ਜਿਹਾ ਦਾ ਉਹੋ ਜਿਹਾ। ਸਾਨੂੰ ਤੇ ਕਿੰਨਾ ਸਾਲ, 1.5 ਸਾਲ ਹੀ ਹੋ ਗਿਆ ਸਾਨੂੰ ਇੱਥੇ ਸਾਨੂੰ ਨਰਕ ਭੋਗਦਿਆਂ। ਔਰ ਸਾਨੂੰ ਕਿਰਪਾ ਕਰਕੇ ਪ੍ਰਸ਼ਾਸਨ ਨੂੰ ਕਹਿ ਕੁਹਾ ਕੇ ਤੇ ਸਾਡਾ ਮੁਸ਼ਕਲ ਦਾ ਨਿਪਟਾਰਾ ਕੀਤਾ ਜਾਵੇ।
Fastway ਨਿਊਜ਼ ਟੀਮ ਇਸ ਟਾਈਮ ਪਹੁੰਚੀ ਹੈ ਅੰਮ੍ਰਿਤਸਰ ਦੇ ਅੰਦਰੂਨ ਇਲਾਕੇ ਲੋਹਗੜ੍ਹ ਦੇ ਗਲੀ ਲੰਬਾ ਵਾਲੀ ਵਿਖੇ, ਜਿੱਥੋਂ ਦੇ ਹਾਲਾਤ ਤੁਸੀਂ ਦੇਖੇ ਔਰ ਇਲਾਕਾ ਵਾਸੀਆਂ ਨੇ ਸਾਡੀ ਨਿਊਜ਼ ਨੂੰ ਜਾਣਕਾਰੀ ਦਿੱਤੀ ਔਰ ਤੁਸੀਂ ਦੇਖਿਆ ਵੀ ਹੈ ਕਿ ਹਾਲਾਤ ਕਿਸ ਤਰ੍ਹਾਂ ਦੇ ਨੇ ਇੱਥੋਂ ਦੇ। ਸੀਵਰੇਜ ਬਿਲਕੁਲ ਬਲੌਕ ਪਿਆ ਹੈ ਔਰ ਗੰਦਗੀ ਦਾ ਆਲਮ ਹੈ। ਲੋਕਾਂ ਦਾ ਲੰਘਣਾ ਮੁਸ਼ਕਿਲ ਹੈ, ਰਹਿਣਾ ਵੀ ਮੁਸ਼ਕਿਲ ਹੈ। ਲੋਕਾਂ ਦੇ ਘਰਾਂ ਦੇ ਅੱਗੇ ਗੰਦਾ ਪਾਣੀ ਖੜਾ ਹੈ ਔਰ ਲੋਕਾਂ ਨੇ ਨਿਗਮ ਪ੍ਰਸ਼ਾਸਨ ਅਤੇ ਜ਼ਿਲ੍ਹਾ ਪ੍ਰਸ਼ਾਸਨ, ਸਰਕਾਰ ਤੋਂ ਮੰਗ ਕੀਤੀ ਹੈ ਕਿ ਇਸ ਵੱਲ ਧਿਆਨ ਦਿੱਤਾ ਜਾਵੇ, ਕਿਉਂਕਿ ਇਸ ਦੇ ਨਾਲ ਹੀ ਛੋਟੇ ਬੱਚਿਆਂ ਦਾ ਇੱਕ ਸਕੂਲ ਵੀ ਹੈ, ਜਿਸ ਕਾਰਨ ਇੱਥੇ ਗਰਮੀ ਦਾ ਮੌਸਮ ਚੱਲ ਰਿਹਾ ਹੈ ਔਰ ਬਿਮਾਰੀਆਂ ਫੈਲਣ ਦਾ ਵੀ ਖਤਰਾ ਹੈ। ਸੋ ਇਸ ਵੱਲ ਧਿਆਨ ਦੇ ਕੇ ਨਿਗਮ ਪ੍ਰਸ਼ਾਸਨ ਨੂੰ ਇਸ ਦੀ ਸਾਫ਼ ਸਫਾਈ ਵੱਲ ਛੇਤੀ ਕਰਵਾਉਣੀ ਚਾਹੀਦੀ ਹੈ। Fastway ਨਿਊਜ਼ ਲਈ ਅੰਮ੍ਰਿਤਸਰ ਤੋਂ ਅਜੇ ਕੁਮਾਰ।